ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਅੱਜ ਵੀਡੀਓ ਪਿੰਡ ਕੋਟਲੀ 'ਚੋਂ ਬਣਾ ਰਹੇ ਹਾਂ ਜੀ। ਅੱਗੇ ਵੀ ਬਾਈ ਦੇ ਘਰੋਂ ਆਪਾਂ ਵੀਡੀਓ ਬਣਾਈ ਸੀ, ਬਾਈ ਨੇ ਨਵਾਂ ਕੰਮ ਸ਼ੁਰੂ ਕੀਤਾ। ਅੱਜ ਜਿਹੜੀ ਗਾਂ ਦੇ ਉੱਤੇ ਆਪਾਂ ਦਵਾਈ ਭਰੀ ਸੀ, ਇਹਦੇ ਨਾਲ ਹੀ ਸਾਨੂੰ ਦੋ ਵਾਰੀ <coughs> ਭਰਨੀ ਪਈ ਦਵਾਈ ਤੇ ਹੀਟ ਵੀ ਪ੍ਰੋਪਰ ਇਹਨੇ ਨਹੀਂ ਸੀ ਸਹੀ ਕੱਢੀ। ਸੈਕਸਡ ਸੀਮਨ ਲਾਉਣਾ ਕਰਕੇ ਆਪਾਂ ਇਹਦੇ ਅੱਜ ਪੂਰੀ ਪ੍ਰੋਪਰ ਹੀਟ ਚੈੱਕ ਕਰਕੇ ਟੀਕਾ ਲਾਇਆ ਜੀ ਇਹਦੇ। ਕੋਈ ਮੈਂ ਤੁਹਾਨੂੰ ਇਹ ਨਹੀਂ ਦੱਸ ਰਿਹਾ ਵੀ ਆਪਾਂ ਸੈਕਸਡ ਸੀਮਨ ਲਾਇਆ ਵੀ ਤਾਂ ਕੋਈ ਵੀਡੀਓ ਬਣਾ ਰਹੇ ਆ, ਮੈਂ ਤੁਹਾਨੂੰ ਇਹਦਾ ਮੈਥਡ ਦੱਸ ਰਿਹਾ ਜੀ। ਜੇ ਤੁਸੀਂ ਸੈਕਸਡ ਸੀਮਨ ਪਸ਼ੂ ਦੇ ਲਵਾਉਣਾ ਹੈ ਤਾਂ ਇੱਕ ਹੀਟ ਤੇ ਦਵਾਈ ਭਰਾ ਕੇ ਪ੍ਰੋਪਰ ਹੀਟ ਜੇ ਪਸ਼ੂ ਨੇ ਵਧੀਆ ਕੱਢੀ ਹੈ, ਪਹਿਲਾਂ ਡਾਕਟਰ ਤੋਂ ਚੈੱਕ ਕਰਾ ਲਿਆ ਕਰੋ ਜੀ, ਕਿਉਂ ਟੀਕਾ ਮਹਿੰਗਾ ਹੁੰਦਾ। ਇਹਦੇ ਸਪਾਈਕ ਲਾਇਆ ਆਪਾਂ ਅੱਜ ਇਹਦਾ ABS ਦਾ, ਵਧੀਆ ਬੁੱਲ ਹੈ। ਤੇ ਆਹ ਬਾਈ ਦੀ ਗਾਂ ਗੱਭਣ ਹੈ, ਇਹ ਸੈਕਸਡ ਤੋਂ ਹੀ ਹੈ ਨਾ? ਕਿਹੜਾ ਲਾਇਆ ਸੀ ਇਹਦੇ ਆਪਾਂ? ਹਾਂ, ਇਹਦੇ ਸਨੋਮੈਨ ਦਾ ਲਾਇਆ ਸੀਗਾ ਜੀ। ਟਾਈਮ ਹੋ ਗਿਆ। ਇੱਕ ਬਾਈ ਨੇ ਕਮੈਂਟ ਕੀਤਾ ਸੀ, ਕਹਿੰਦਾ ਡਾਕਟਰ ਕਹਿੰਦਾ ਕਿ ਘਰ ਵਾਲੇ ਤੋਂ ਹੀ ਪੁੱਛੀ ਜਾਂਦਾ ਯਾਰ, ਕਹਿੰਦਾ ਵੀ ਕਿਹੜਾ ਟੀਕਾ ਲਾਇਆ। ਹੁਣ ਤੂੰ ਮੈਨੂੰ ਦੱਸ ਦੇ ਵੀ ਕੁਲਦੀਪ, ਮੇਰੇ ਇੰਨਾ ਚਿਰ ਯਾਦ ਰਹੂਗਾ ਯਾਰ, ਹਨਾ?
ਇੰਨੇ ਚ ਕਿੱਥੇ ਆਪ
20 25, ਹਾਂ, 20 25 ਟੀਕੇ ਡੇਲੀ, ਹਾਂ।
ਲਿਖਣਾ ਪੈਂਦਾ।
20 25 ਟੀਕੇ ਡੇਲੀ ਭਰੀ ਦੇ ਆ, ਇੰਨਾ ਨਹੀਂ ਯਾਦ ਰਹਿੰਦਾ ਹੈਗਾ ਜੀ। ਠੀਕ ਹੈ। ਤੇ ਇਹ ਗੱਭਣ ਸੀਗੀ, ਇਹਦੀ ਵੀ ਹੀਟ ਪ੍ਰੋਪਰ ਚੈੱਕ ਕਰਕੇ ਆਪਾਂ ਟੀਕਾ ਲਾਇਆ ਸੀਗਾ।
ਇੱਕ ਹੀ ਭਰਿਆ ਸੀ।
ਹਾਂ, ਇੱਕ ਟੀਕਾ ਭਰਿਆ ਸੀ। ਆਹ ਮੱਝ ਬਾਈ ਦੀ ਪਹਿਲਾਂ ਗੱਭਣ ਨਹੀਂ ਹੋਈ ਸੀ, ਅੱਗੇ ਵੀ ਆਪਾਂ ਸੀਮਨ ਇਹ ਵੀਡੀਓ ਪਾਈ ਆ, ਉਹ ਨਹੀਂ ਗੱਲ ਤੁਹਾਨੂੰ ਮੈਂ ਦੱਸ ਰਿਹਾ ਵੀ ਪ੍ਰੋਪਰ ਹੀਟ ਚੈੱਕ ਕਰਕੇ। ਬਾਈ ਨੇ ਮੈਨੂੰ ਇਹ ਕਿਹਾ ਹੋਇਆ, ਕਹਿੰਦਾ ਵੀ ਡਾਕਟਰ ਟੀਕਾ ਨਹੀਂ ਭਰਨਾ, ਜੇ ਤੈਨੂੰ ਨਹੀਂ ਲੱਗਦੀ ਤਾਂ ਤੂੰ ਜਾਂ ਤਾਂ ਦਵਾਈ ਭਰ ਦਾ। ਕਹਿੰਦਾ ਬਈ ਜੇ ਤੈਨੂੰ ਦਵਾਈ ਦੀ ਵੀ ਲੋੜ ਨਹੀਂ ਲੱਗਦੀ ਤਾਂ ਆਪਦੀ ਫੀਸ ਲੈ ਤੇ ਪਰ ਵੀ ਟਾਈਮ ਨਾ ਖਰਾਬ ਹੋਵੇ ਆਪਣਾ, ਹਨਾ।
ਇਹਦੇ ਨਵਾਬ ਦਾ ਲੱਗਿਆ ਸੀ।
ਹਾਂ, ਇਹਦੇ ਨਵਾਬ ਦਾ ਸੀਮਨ ਲੱਗਿਆ ਹੋਇਆ ਜੀ। ਬਸ ਮੈਂ ਤੁਹਾਨੂੰ ਇਹੀ ਗੱਲ ਕਰਨੀ ਆ ਆਪਾਂ ਵੀਡੀਓ 'ਚ ਵੀ ਜੇ ਤੁਸੀਂ ਸੈਕਸਡ ਸੀਮਨ ਲਵਾਉਣਾ ਹੈ ਤਾਂ ਡਾਕਟਰ ਨੂੰ ਤੁਸੀਂ ਆਪਦਾ ਕਹਿ ਦੇਣਾ ਜੀ। ਕੋਈ ਵੀ ਡਾਕਟਰ ਇੰਨਾ ਮਾੜਾ ਨਹੀਂ ਹੁੰਦਾਗਾ, ਠੀਕ ਹੈ। ਹਰੇਕ ਬੰਦੇ ਨੂੰ ਨੌਲੇਜ ਆ, ਹਰੇਕ ਬੰਦੇ ਨੂੰ ਪਤਾ ਹੈ। ਬਸ ਤੁਸੀਂ ਇੰਨਾ ਜ਼ਰੂਰ ਕਹਿਣਾ ਬਈ ਯਾਰ ਹੀਟ ਚੈੱਕ ਕਰਕੇ ਸੀਮਨ ਲਾਈਂ, ਨਹੀਂ ਭਲਾ ਆਪਦਾ 500 ਰੁਪਈਆ ਫੀਸ ਲੈ ਲਈਂ ਬਾਈ, ਜੇ ਤੂੰ ਦੂਰੋਂ ਆਇਆ ਤਾਂ ਆਪਦਾ ਪੈਸੇ ਲੈ ਕੇ ਮੁੜ ਜੀਂ ਬਈ, ਸੀਮਨ ਨਾ ਲਾਈਂ, ਠੀਕ ਹੈ। ਜਦੋਂ ਆਪਾਂ ਬਈ ਸੀਮਨ ਆਪਾਂ ਕਈ ਵਾਰੀ ਹੁੰਦੀ ਆ, ਮੇਰੇ ਨਾਲ ਵੀ ਹੋਈ ਹੈ। ਇੱਕ ਦਿਨ ਮੈਂ ਇੱਕ ਪਿੰਡ ਜਾ ਕੇ ਆਇਆ ਤੇ ਮੈਂ ਉਹ ਬਾਈ ਨੇ ਮੈਨੂੰ ਪੁੱਛਿਆ, ਮੈਨੂੰ ਕਹਿੰਦਾ ਯਾਰ ਡਾਕਟਰ ਵੀ ਆਪਣੀ ਗਾਂ ਨਹੀਂ ਰਹਿੰਦੀ ਹਨਾ। ਮੈਂ ਚੈੱਕ ਕੀਤੀ ਗਾਂ, ਮੈਨੂੰ ਨਹੀਂ ਲੱਗੀ, ਮੈਂ ਕਿਹਾ ਸਹੀ ਨਹੀਂ ਬਾਈ। ਉਹ ਬੰਦੇ ਨੇ ਮੈਨੂੰ ਪੈਸੇ ਵੀ ਨਹੀਂ ਪੁੱਛੇ ਬਾਈ, ਠੀਕ ਹੈ। ਉੱਥੇ ਫਿਰ ਜਦੋਂ ਤੁਸੀਂ ਉੱਥੇ ਫਿਰ ਜੇ ਗਾਂਹ ਨੂੰ ਮੈਂ ਉਹ ਬੰਦੇ ਦੇ ਜਾਊਂਗਾ, ਭਲਾ ਉਹ ਮੈਨੂੰ ਲੱਗਦਾ ਵੀ ਉਹ ਮੈਨੂੰ ਪੈਸੇ ਉਹਨੇ ਫੇਰ ਨਹੀਂ ਪੁੱਛਣੇ, ਫਿਰ ਮੈਂ ਉੱਥੇ ਟੀਕਾ ਭਰ ਕੇ ਹੀ ਆਊਂਗਾ ਬਾਈ, ਜਾਂ ਮੈਂ ਕੁਝ ਹੋਰ ਕਰਕੇ ਆਊਂ ਵੀ ਮੈਂ ਪੈਸੇ, ਕਿਉਂ ਹਰੇਕ ਬੰਦਾ ਪੈਸੇ ਕਰਕੇ ਤੁਰਿਆ ਫਿਰਦਾ। ਮੈਂ ਐਵੇਂ ਕਹਿਦਾ ਵੀ ਮੈਂ ਯਾਰ ਸਾਰਾ ਦਿਨ ਪੁੰਨ ਦਾਨ ਹੀ ਕਰਦਾ ਫਿਰਦਾ ਵੀ ਫ੍ਰੀ ਟੀਕੇ ਭਰੀ ਜਾਂਦਾ ਲੋਕਾਂ ਦੇ ਪਸ਼ੂਆਂ ਦੇ। ਕੋਈ ਵੀ ਗੱਲ ਆ ਹਨਾ, ਤੁਸੀਂ ਵੀ ਜੇ ਤੁਸੀਂ ਡਾਕਟਰ ਨੂੰ ਇਹ ਚੀਜ਼ ਠੋਕਰ ਕੇ ਕਹੋਗੇ ਤਾਂ ਤੁਹਾਡਾ ਪਸ਼ੂ ਬਹੁਤ ਘੱਟ ਚਾਂਸ ਆ ਰਿਪੀਟ ਕਰੂਗਾ ਹਨਾ। ਵੀ ਜਦੋਂ ਆਪਾਂ ਅਗਲੇ ਨੂੰ ਕਹਿ ਹੀ ਦਿੱਤਾ ਵੀ ਯਾਰ ਤੂੰ ਬਈ ਆਪਦੀ ਫੀਸ ਲੈ ਲਈਂ, ਜੇ ਤੈਨੂੰ ਲੱਗਿਆ ਤਾਂ ਵੀ ਟੀਕਾ ਭਰੀਂ ਤੇ ਨਹੀਂ ਨਾ ਭਰੀਂ, ਫਿਰ ਉੱਥੇ ਡਾਕਟਰ ਆਪੇ ਹੀ ਉਹਨੂੰ ਪਤਾ ਯਾਰ ਵੀ ਆਪਾਂ ਪੈਸੇ ਆਪਾਂ ਨੂੰ ਮਿਲ ਜਾਣੇ ਆ। ਹਰੇਕ ਬੰਦਾ ਉੱਥੇ ਗਲਤ ਕੰਮ ਨਹੀਂ ਕਰੂਗਾ ਕੋਈ ਵੀ ਬੰਦਾ ਹਨਾ। ਇੱਥੇ ਕਈ ਵਾਰੀ ਬੰਦੇ ਦੀ ਮਜਬੂਰੀ ਬਣ ਜਾਂਦੀ ਹੈ ਜਦੋਂ ਬੰਦਾ ਦੂਰ ਆਇਆ ਹੁੰਦਾ। ਜਿਵੇਂ ਹੁਣ ਮੈਂ ਕੋਟਲੀ ਆਇਆ, ਮੈਨੂੰ ਬਾਈ ਦਾ ਪਤਾ ਹੈ ਵੀ ਯਾਰ ਆਪਾਂ ਨੂੰ ਪੈਸੇ ਮਿਲ ਜਾਣੇ ਆ, ਜੇ ਨਾ ਵੀ ਹੀਟ ਹੋਊਗੀ ਮੈਂ ਤਾਂ ਵੀ ਆਇਆ ਹਨਾ, ਵੀ ਯਾਰ ਜੇ ਨਾ ਹੀਟ ਹੋਊਗੀ ਵੀ ਚੱਲ ਇਹ ਬਾਈ ਦਾ ਮੈਨੂੰ ਪਤਾ ਵੀ ਯਾਰ ਇਹਨੇ ਮੈਨੂੰ ਕਿਹਾ ਹੋਇਆ ਵੀ ਤੂੰ ਆਪਦੀ ਫੀਸ ਲਈਂ ਡਾਕਟਰ, ਜੇ ਸਹੀ ਹੋਈ ਤਾਂ ਟੀਕਾ ਭਰੀਂ। ਤੇ ਬਾਈ ਨੂੰ ਪੁੱਛ ਲਓ ਵੀ ਆਪਾਂ ਪਹਿਲਾਂ ਹੀਟ ਚੈੱਕ ਕਰੀਦੀ ਹੈ, ਪਹਿਲਾਂ ਹੀਟ ਚੈੱਕ ਕੀਤੀ ਨਾ? ਹਾਂ, ਪਹਿਲਾਂ ਆਪਾਂ ਹੀਟ ਚੈੱਕ ਕਰੀਦੀ ਹੈ ਜੀ। ਆ ਤੁਹਾਡੇ ਸਾਹਮਣੇ ਆ ਦੋ ਗਲਵਜ਼ ਦੇਖ ਲਓ, ਪਹਿਲਾਂ ਹੀਟ ਚੈੱਕ ਕੀਤੀ ਹੈ, ਫੇਰ ਆਪਾਂ ਸੀਮਨ ਲਾਇਆ, ਕਿਉਂ ਸੀਮਨ ਮਹਿੰਗਾ, 2000 ਰੁਪਏ ਦਾ ਟੀਕਾ। ਦੇਖੋ ਤੁਹਾਡਾ 2000 ਰੁਪਏ ਦਾ ਟੀਕਾ ਜੀ, ਗੱਲ ਫੋਨ ਆ ਗਿਆ ਸੀ ਵਿੱਚ, 2000 ਰੁਪਏ ਦਾ ਟੀਕਾ। ਤੁਸੀਂ ਇਦੂੰ ਚੰਗਾ ਇਹ ਆ ਵੀ ਤੁਸੀਂ ਅਗਲੇ ਨੂੰ ਕਹਿ ਦਿਓ ਵੀ ਆਪਦੀ 200-300 ਰੁਪਏ, ਕੋਈ ਐਡਾ ਮਾੜਾ ਨਹੀਂ ਹੁੰਦਾ ਵੀ 500 ਰੁਪਏ ਤਾਂ ਮੈਂ ਬਹੁਤ ਵੱਧ ਕਹਿ ਤਾ ਹਨਾ, ਅਗਲਾ ਆਪਦਾ ਖਰਚਾ ਹੀ ਲੈਂਦਾ ਹੁੰਦਾ ਇੰਨੀ ਦੂਰ ਆਇਆ। ਤੇ ਜੇ ਤੁਸੀਂ ਇੰਨੇ ਪੈਸੇ ਅਗਲੇ ਨੂੰ ਕਹਿ ਦੇਣਾ ਵੀ ਯਾਰ ਆਪਦੀ ਫੀਸ ਲੈ ਲਈਂ, ਤਾਂ ਕੋਈ ਬੰਦਾ ਗਲਤ ਕੰਮ ਨਹੀਂ ਕਰੂਗਾ। ਅਗਲੇ ਨੂੰ ਪਤਾ ਯਾਰ ਵੀ ਆਪਾਂ ਨੂੰ ਫੀਸ ਮਿਲ ਜਾਣੀ ਆ ਹਨਾ, ਅਗਲੇ ਦਾ ਫਾਇਦਾ। ਹੁਣ ਜੇ ਇਹਦੀ ਹੀਟ ਨਾ ਹੁੰਦੀ, ਜੇ ਮੈਨੂੰ ਪਤਾ ਨਾ ਹੁੰਦਾ ਵੀ ਯਾਰ ਬਾਈ ਨੇ ਮੈਨੂੰ ਫੀਸ ਦੇਣੀ ਹੈ, ਭਲਾ ਇਹਦੀ ਹੀਟ ਹੁੰਦੀ ਜਾਂ ਨਾ ਹੁੰਦੀ, ਮੈਂ ਤੇ ਸੀਮਨ ਲਾ ਜਾਣਾ ਸੀਗਾ, ਕਿਉਂ ਮੈਂ ਇੰਨੀ ਦੂਰੋਂ ਆਇਆ, ਮੈਨੂੰ ਵੀ ਲੱਗਣਾ ਸੀਗਾ ਯਾਰ। ਬਾਈ ਦਾ ਵੇਖੋ 2000 ਰੁਪਏ ਦਾ ਲਾਸ ਸੀ ਸਿੱਧਾ ਹੀ, 20 ਦਿਨ ਖਰਾਬ ਹੋ ਜਾਣੇ ਸੀ, 2000 ਰੁਪਏ ਦਾ ਲਾਸ ਸੀਗਾ, ਠੀਕ ਹੈ। ਤੇ ਪਸ਼ੂ ਨੇ ਫਿਰ ਰਹਿਣਾ ਨਹੀਂ ਸੀਗਾ, 20 ਦਿਨ ਜਾਣੇ ਸੀਗੇ, 2000 ਰੁਪਈਆ ਗਿਆ। ਗਾਂਹ ਨੂੰ ਹੋ ਸਕਦਾ ਬਾਈ ਕਹਿ ਦਿੰਦਾ ਵੀ ਯਾਰ ਨਾਰਮਲ ਭਰਾਂਗੇ ਕਿ ਨਹੀਂ ਕੁਲਦੀਪ? ਜਦੋਂ ਇੱਕ ਵਾਰੀ ਸੈਕਸਡ ਸੀਮਨ ਤੇ ਨਾ ਰਹੀ ਤਾਂ ਫਿਰ ਤੇਰਾ ਮਨ ਹੋਊਗਾ ਹੀ, ਜਿਵੇਂ ਆਪਾਂ ਇਹਦੇ ਤੇ ਚੈੱਕ ਕਰਕੇ ਭਰਿਆ ਟੀਕਾ, ਜੇ ਉਹ ਗੱਭਣ ਹੋਈ ਤਾਂ ਤੇਰਾ ਇਹਦੇ ਤੇ ਲਈ ਮਨ ਆਇਆ ਵੀ ਯਾਰ ਆਪਾਂ ਸੈਕਸਡ ਸੀਮਨ ਲਵਾਵਾਂਗੇ, ਕਿਉਂ ਐਡੀ ਚੰਗੀ ਵਹਿੜ ਲਈ ਆ ਤੂੰ।
ਖਰਚਾ ਦਿੱਤੇ ਫਾਇਦੇ 'ਚ।
ਹਾਂ, ਇਹਦੂੰ ਖਰਚਾ ਦਿੱਤਾ ਫਾਇਦੇ 'ਚ। ਹਾਂ, ਉਹ 'ਚ ਦੋਵਾਂ ਦਾ ਫਾਇਦਾ ਜੀ। ਬਸ ਮੈਂ ਜਿਹੜੀ ਤੁਹਾਨੂੰ ਪ੍ਰੋਪਰ ਗੱਲ ਸਮਝਾ ਰਿਹਾ ਵੀ ਜਦੋਂ ਤੁਸੀਂ ਕੋਈ ਵੀ ਚੰਗਾ ਟੀਕਾ ਭਰਾਉਣਾ, ਭਲਾ ਤੁਸੀਂ ਕੋਈ 700-800, 1000 ਰੁਪਏ ਵਾਲਾ ਟੀਕਾ ਹੀ ਭਰਾਉਣਾ, ਕੋਈ ਵੀ ਟੀਕਾ ਭਰਾਉਣਾ, ਭਲਾ ਨਾਰਮਲ ਹੀ ਭਰਾਉਣਾ, ਤੁਸੀਂ ਡਾਕਟਰ ਨੂੰ ਇਹ ਕਹਿਣਾ ਵੀ ਯਾਰ ਆਪਦੀ ਬਈ ਇਹਦੀ ਪਸ਼ੂ ਦੀ ਹੀਟ ਚੈੱਕ ਕਰ ਲਾ, ਜੇ ਤੈਨੂੰ ਸਹੀ ਲੱਗਦੀ ਹੈ ਤਾਂ ਟੀਕਾ ਭਰ, ਨਹੀਂ ਜਾਂ ਤਾਂ ਦਵਾਈ ਭਰ ਜਾ, ਜਾਂ ਸਾਨੂੰ ਕੋਈ ਪਾਊਡਰ ਦੱਸ ਜਾ, ਕੁਛ ਵੀ ਕਰ ਜਾ, ਵੀ ਆਪਣਾ ਪਸ਼ੂ ਗੱਭਣ ਹੋਣਾ ਚਾਹੀਦਾ ਜੀ। ਕਲੀਅਰ ਗੱਲ ਆ, ਹਰੇਕ ਡਾਕਟਰ ਹੀ ਤੁਹਾਡੇ ਪਸ਼ੂ ਗੱਭਣ ਕਰੂਗਾ, ਕੋਈ ਐ ਨਹੀਂ ਵੀ ਚਲੋ ਆਪਾਂ, ਚਲੋ ਠੀਕ ਆ, ਆਪਾਂ ਕੰਮ ਸਾਫ਼ ਸੁਥਰਾ ਕਰਦੇ ਆ, ਹਰੇਕ ਹੀ ਕਰਦਾ ਜੀ ਆਪਦੀ ਫੀਲਡ 'ਚ, ਹਰੇਕ ਕੋਲੇ ਵਧੀਆ ਕੰਮ ਆ। ਇੰਨਾ ਵੀ ਚੱਲ ਆਪਾਂ ਵੀਡੀਓ ਪਾ ਕੇ ਲੋਕਾਂ ਨੂੰ ਦਿਖਾ ਦਿੰਨੇ ਆ, ਕਈ ਬੰਦੇ ਬਹੁਤ ਵਧੀਆ ਕੰਮ ਕਰੀ ਜਾਂਦੇ ਆ ਆਪਦੀ ਫੀਲਡ 'ਚ, ਸੋਹਣੇ ਕੰਮ ਕਰੀ ਜਾਂਦੇ ਸਾਰੇ ਬੰਦੇ ਪ੍ਰਾਈਵੇਟ ਆਪਣੇ ਭਰਾ। ਬਸ ਤੁਹਾਨੂੰ ਇਹ ਚੀਜ਼ ਮੈਂ ਦੱਸੀ ਹੈ ਵੀ ਜਦੋਂ ਤੁਹਾਡੇ ਪਸ਼ੂ ਨਹੀਂ ਰਹਿੰਦੇ, ਇਹ ਕਾਰਨ ਵੀ ਹੁੰਦਾ ਵੀ ਯਾਰ ਤੁਸੀਂ ਅਗਲੇ ਨੂੰ ਇਹ ਲੱਗਦਾ ਵੀ ਯਾਰ ਮੈਂ ਇੰਨੀ ਦੂਰ ਆਇਆ ਤੇ ਆਪਾਂ ਟੀਕਾ ਭਰ ਜਗੇ, ਹੀਟ ਚੈੱਕ ਕਰਨ ਨੂੰ ਕੀ ਹੈ, ਜੇ ਆਪਾਂ ਐਂ ਹੀ ਮੁੜ ਗਏ ਤਾਂ ਇਹਨੇ ਪੈਸੇ ਨਹੀਂ ਦੇਣੇ ਹਨਾ। ਇਹ ਚੀਜ਼ ਦਾ ਧਿਆਨ ਰੱਖਿਆ ਕਰੋ ਵੀ ਜਦੋਂ ਤੁਸੀਂ ਚੰਗਾ ਸੀਮਨ ਲਵਾਉਣੇ ਆ ਤੇ ਉਦੋਂ ਡਾਕਟਰ ਨੂੰ ਇਹ ਗੱਲ ਤੁਸੀਂ ਜ਼ਰੂਰ ਕਹਿਣੀ ਆ ਵੀ ਯਾਰ ਬਈ ਆਪਦਾ ਪੈਸੇ ਲਈਂ, ਜੇ ਨਹੀਂ ਹੀਟ ਤਾਂ ਭਲਾ ਦਵਾਈ ਭਰ ਜਾ ਜਾਂ ਸਾਨੂੰ ਪਾਊਡਰ ਲਿਖ ਜਾ। ਧੰਨਵਾਦ ਜੀ। ਗੱਲ ਚੰਗੀ ਲੱਗੇ ਤਾਂ ਸ਼ੇਅਰ ਕਰਿਓ ਜੇ ਵੱਧ ਤੋਂ ਵੱਧ ਵੀਡੀਓ ਨੂੰ, ਤੇ ਆਪਣੇ ਚੈਨਲ ਨੂੰ ਕਰਿਓ ਜੇ ਸਬਸਕ੍ਰਾਈਬ। ਹੋਰ ਵੀਡੀਓ ਦੇਖਣ ਲਈ ਬੈਲ ਦਾ ਬਟਨ ਜ਼ਰੂਰ ਦਬਾਇਓ ਜੀ। ਧੰਨਵਾਦ ਜੀ।